2500 ਬਜ਼ੁਰਗਾਂ ਲਈ ਬਿਗ ਬ੍ਰੇਕਿੰਗ ਨਿਊਜ਼। ਬੁਢਾਪਾ ਪੈਨਸ਼ਨ ਕਦੋਂ ਆਵੇਗੀ? ਸਰਕਾਰ ਦੁਆਰਾ 1500 ਭੇਜੀ ਜਾਵੇਗੀ ਇਸ ਮਹੀਨੇ ਦੀ ਜਾਂ ਫਿਰ 2500 ਭੇਜੀ ਜਾਵੇਗੀ? ਪੈਨਸ਼ਨ ਧਾਰਕਾਂ ਲਈ ਆਈ ਵੱਡੀ ਖੁਸ਼ਖਬਰੀ। ਪੰਜਾਬ ਸਰਕਾਰ ਦੁਆਰਾ ਨਵੰਬਰ ਮਹੀਨੇ ਦੀ ਪੈਨਸ਼ਨ ਵੀ ਨਹੀਂ ਹਜੇ ਤੱਕ ਲਾਗੂ ਕੀਤੀ ਗਈ ਤੇ ਦਸੰਬਰ ਮਹੀਨੇ ਦੀ ਪੈਨਸ਼ਨ ਦਾ ਕੀ ਬਣੂਗਾ? ਤੁਹਾਡਾ ਸਭਨਾਂ ਦਾ ਸਵਾਗਤ ਕੀਤਾ ਜਾਂਦਾ ਹੈ Punjab Pension Aaj Tak ਦੇ ਉੱਪਰ। ਚੈਨਲ ਤੇ ਪਹਿਲੀ ਵਾਰੀ ਵੀਡੀਓ ਵੇਖਣ ਆਏ ਹੋ ਤਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸਰਕਾਰ ਦੁਆਰਾ ਸੂਤਰਾਂ ਮੁਤਾਬਕ ਜਾਣਕਾਰੀ ਸਾਹਮਣੇ ਆਈ ਹੈ ਕਿ ਬਜ਼ੁਰਗਾਂ ਦੀ ਪੈਨਸ਼ਨ ਇਸ ਮਹੀਨੇ ਤੁਹਾਨੂੰ 1500 ਹੀ ਭੇਜੀ ਜਾਵੇਗੀ। ਸਰਕਾਰ ਨੇ 1500 ਪੈਨਸ਼ਨ ਤੁਹਾਡੀ ਨਵੰਬਰ ਮਹੀਨੇ ਦੀ ਅਤੇ 1500 ਪੈਨਸ਼ਨ ਤੁਹਾਡੀ ਦਸੰਬਰ ਮਹੀਨੇ ਦੀ। ਸਰਕਾਰ ਦਾ ਨਿਰਣੈ ਲਿਆ ਗਿਆ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਖਾਤਿਆਂ ਵਿੱਚ ਸਿੱਧਾ ਟਰਾਂਸਫਰ ਕੀਤੇ ਜਾਣਗੇ। ਡਾਇਰੈਕਟ ਟਰਾਂਸਫਰ ਫੰਡ ਰਾਹੀਂ ਤੁਹਾਡੇ ਖਾਤੇ ਵਿੱਚ ਭੇਜੇ ਜਾਣਗੇ, DBT ਰਾਹੀਂ ਭੇਜੇ ਜਾਣਗੇ। ਪੰਜਾਬ ਸਰਕਾਰ ਦੁਆਰਾ ਨਿਰਣੈ ਲਿਆ ਗਿਆ ਹੈ ਕਿ 1 ਦਸੰਬਰ ਤੋਂ ਬਾਅਦ ਤੁਹਾਡੀਆਂ ਪੈਨਸ਼ਨਾਂ ਨੂੰ ਪ੍ਰਵਾਨਗੀ ਦੇ ਦਿੱਤੀ ਜਾਵੇਗੀ। ਤੁਹਾਡੀਆਂ ਪੈਨਸ਼ਨਾਂ ਹਰ ਮਹੀਨੇ ਦੀ ਤਰ੍ਹਾਂ 1500 ਤੁਹਾਨੂੰ ਦਿੱਤੀਆਂ ਜਾਣਗੀਆਂ ਅਤੇ 10 ਦਸੰਬਰ ਤੱਕ ਤੁਹਾਡੀਆਂ ਪੈਨਸ਼ਨਾਂ ਸਭਨਾਂ ਦੇ ਖਾਤਿਆਂ ਵਿੱਚ ਪਹੁੰਚ ਜਾਣਗੀਆਂ। ਚੈਨਲ ਦੇ ਉੱਪਰ ਨਵੇਂ ਹੋ, ਹੋਰ ਜਾਣਕਾਰੀ ਵਾਸਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।